ਕਿਸੇ ਨੇ ਬੜੀ ਵਧੀਆ ਗੱਲ ਕਹੀ ਹੈ, ਕੋਈ ਸਭ ਦੀਆਂ ਨਜ਼ਰਾਂ ਵਿੱਚ ਕੋਈ ਨੇਕ ਨਹੀਂ ਹੋ ਸਕਦਾ, ਸਭ ਦੇ ਚਸ਼ਮੇ ਦਾ ਨੰਬਰ ਇੱਕ ਨਹੀਂ ਹੋ ਸਕਦਾ।
ਦੋਸਤੋ, ਅੱਜ ਦੀ ਕਹਾਣੀ ਨਾਲ ਸਾਡੇ ਵਿੱਚੋਂ ਬਹੁਤਿਆਂ ਦੇ ਸਕੂਲ ਦੇ ਦਿਨ ਤਾਜ਼ਾ ਹੋ ਜਾਣਗੇ, ਕਿਉਂਕਿ ਇਹ ਕਹਾਣੀ ਬਚਪਨ ਦੇ ਵਿੱਚ ਪੜ੍ਹੀ ਹੋਈ ਹੈ। ਉਮੀਦ ਕਰਦੇ ਹਾਂ ਸਾਡਾ ਇਹ ਅੰਦਾਜ਼ ਤੁਹਾਨੂੰ ਪਸੰਦ ਆਵੇਗਾ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਤੇ ਇੱਕ ਚਿੜੀ ਦਾ ਦਾਣਾ ਇੱਕ ਰੁੱਖ ਦੀ ਦਦਾਰ ਵਿੱਚ ਡਿੱਗ ਪਿਆ। ਉਸ ਨੇ ਬੜੀ ਕੋਸ਼ਿਸ਼ ਕੀਤੀ, ਪਰ ਉਸ ਦੀ ਨਿੱਕੀ ਜਿਹੀ ਚੁੰਝ ਉਸ ਦਾਣੇ ਵਿੱਚ ਪਹੁੰਚ ਨਹੀਂ ਪਾ ਰਹੀ ਸੀ। ਉਹ ਸੋਚਾਂ ਵਿੱਚ ਪੈ ਗਈ, ਆਖਰ ਚਿੜੀ ਵਿਚਾਰੀ ਕੀ ਕਰੇ? ਥੱਕ ਹਾਰ ਕੇ ਉਸਨੇ ਉਸ ਰੁੱਖ ਨੂੰ ਕਿਹਾ ਉਹ ਉਸ ਦਾ ਦਾਣਾ ਵਾਪਸ ਕਰ ਦੇਵੇ। ਰੁੱਖ ਥੋੜ੍ਹਾ ਹੰਕਾਰ ਵਿੱਚ ਬੋਲਿਆ, ਜਾ ਚਲੀ ਜਾ ਇੱਥੋਂ, ਵੱਡੀ ਆਈ ਮੇਰੇ ਕੋਲੋਂ ਦਾਣਾ ਮੰਗਣ ਵਾਲੀ। ਰੁੱਖ ਦੀ ਗੱਲ ਸੁਣ ਕੇ ਉਸ ਨੂੰ ਗੁੱਸਾ ਆ ਗਿਆ, ਨਾਰਾਜ਼ ਹੋ ਕੇ ਉੱਥੋਂ ਚਲੀ ਗਈ। ਰਸਤੇ ਵਿੱਚ ਇੱਕ ਲੱਕੜਹਾਰਾ ਲੱਕੜਾਂ ਕੱਟ ਰਿਹਾ ਸੀ। ਉਸ ਲੱਕੜਹਾਰੇ ਕੋਲ ਗਈ ਤੇ ਉਸ ਰੁੱਖ ਨੂੰ ਕੱਟਣ ਲਈ ਕਿਹਾ, ਕਿਉਂਕਿ ਉਹ ਉਸ ਦਾ ਦਾਣਾ ਨਹੀਂ ਸੀ ਦੇ ਰਿਹਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਲੱਕੜਹਾਰਾ ਅੰਦਰੋਂ ਹੱਸਣ ਲੱਗ ਪਿਆ ਤੇ ਬੋਲਿਆ, ਬੜੀ ਅਜੀਬ ਜਿਹੀ ਗੱਲ ਹੈ, ਇਹ ਕੀ ਕਹਿ ਰਹੀ ਹੈ ਤੂੰ? ਇੱਕ ਦਾਣੇ ਪਿੱਛੇ ਮੈਂ ਉਸ ਰੁੱਖ ਨੂੰ ਕਿਵੇਂ ਕੱਟ ਸਕਦਾ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਵੈਸੇ ਵੀ ਮੇਰੇ ਕੋਲੇ ਪਹਿਲਾਂ ਹੀ ਬਹੁਤ ਲੱਕੜਾਂ ਨੇ, ਮੈਂ ਹੋਰ ਲੱਕੜਾਂ ਕੱਟ ਕੇ ਕੀ ਕਰੂੰਗਾ? ਲੱਕੜਹਾਰੇ ਦੀ ਗੱਲ ਸੁਣ ਕੇ ਚਿੜੀ ਨੂੰ ਹੋਰ ਗੁੱਸਾ ਆ ਗਿਆ। ਉੜਦੀ ਉੜਦੀ ਉਸ ਨਗਰ ਦੇ ਰਾਜੇ ਕੋਲੇ ਪਹੁੰਚ ਗਈ। ਉਸ ਨੇ ਰਾਜੇ ਨੂੰ ਕਿਹਾ, ਉਸ ਲੱਕੜਹਾਰੇ ਨੂੰ ਸਜ਼ਾ ਦਿਓ, ਉਹ ਮੇਰੀ ਗੱਲ ਨਹੀਂ ਸੁਣ ਰਿਹਾ। ਰਾਜੇ ਨੇ ਕਿਹਾ, ਚਿੜੀਏ ਪਹਿਲਾਂ ਗੱਲ ਤਾਂ ਦੱਸ ਕੀ ਹੋ ਗਈ? ਮੈਂ ਬਿਨਾਂ ਕਿਸੇ ਦਾ ਕਸੂਰ ਜਾਣੇ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ। ਤੇ ਚਿੜੀ ਨੇ ਰਾਜੇ ਨੂੰ ਦੱਸਿਆ ਤੇ ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਤੇ ਜੇਕਰ ਉਸ ਨੂੰ ਸਜ਼ਾ ਦੇਵੋਗੇ ਤਾਂ ਆਪਣੇ ਆਪ ਉਹ ਰੁੱਖ ਨੂੰ ਕੱਟ ਦੇਵੇਗਾ ਤੇ ਮੈਨੂੰ ਮੇਰਾ ਦਾਣਾ ਮਿਲ ਜਾਵੇਗਾ। ਰਾਜਾ ਉਸ ਦੀ ਗੱਲ ਸੁਣ ਕੇ ਹੱਸ ਪਿਆ ਤੇ ਬੋਲਿਆ, ਤੇ ਬੜੀ ਕਮਾਲ ਦੀ ਗੱਲ ਹੈ, ਤਾਂ ਮੈਂ ਇੱਕ ਨਿੱਕੇ ਜਿਹੇ ਦਾਣੇ ਪਿੱਛੇ ਕਿਸੇ ਨੂੰ ਸਜ਼ਾ ਕਿਵੇਂ ਦੇ ਸਕਦਾ? ਉਹ ਚਿੜੀ ਰਾਜੇ ਨਾਲ ਵੀ ਨਾਰਾਜ਼ ਹੋ ਕੇ ਉੱਥੋਂ ਚਲੀ ਗਈ ਤੇ ਸੋਚਣ ਲੱਗੀ ਤੇ ਕੀ ਕੀਤਾ ਜਾਵੇ।
ਤੇ ਰਾਜਾ ਹਰ ਰੋਜ਼ ਬੈਠ ਕੇ ਹਾਥੀ ਤੇ ਸ਼ਿਕਾਰ ਖੇਡਣ ਜਾਂਦਾ ਏ। ਤੇ ਚਿੜੀ ਉਸ ਹਾਥੀ ਨੂੰ ਚਲਾਉਣ ਵਾਲੇ ਮਹਾਂਬੁੱਧ ਕੋਲੇ ਪਹੁੰਚ ਗਈ ਤੇ ਉਸ ਨੂੰ ਕਿਹਾ, ਅਗਲੀ ਸਵੇਰ ਜਦੋਂ ਰਾਜਾ ਉਸ ਹਾਥੀ ਤੇ ਬੈਠੇਗਾ, ਉਸ ਨੂੰ ਥੱਲੇ ਸੁੱਟ ਦੇਵੀਂ। ਉਹ ਹੈਰਾਨੀ ਨਾਲ ਉਸ ਨੂੰ ਬੋਲਿਆ, ਹੈਂ, ਰਾਜੇ ਨੂੰ ਥੱਲੇ ਸੁੱਟ ਦੇਵਾਂ? ਭਲਾ ਕਿਉਂ? ਚਿੜੀ ਨੇ ਮਹਾਂਬੁੱਧ ਨੂੰ ਸਾਰੀ ਗੱਲ ਸਮਝਾਈ ਤੇ ਰਾਜਾ ਲੱਕੜਹਾਰੇ ਨੂੰ ਸਜ਼ਾ ਨਹੀਂ ਦੇ ਰਿਹਾ ਤੇ ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਮਹਾਂਬੁੱਧ ਨੇ ਚਿੜੀ ਨੂੰ ਫਟਕਾਰ ਕੇ ਉਸ ਨੂੰ ਉੱਥੋਂ ਉਡਾ ਦਿੱਤਾ। ਕੈਸੀਆਂ ਪਾਗਲ ਵਾਲੀਆਂ ਗੱਲਾਂ ਕਰ ਰਹੀ ਆਂ ਤੂੰ? ਭਲਾ ਮੈਂ ਰਾਜਾ ਸਾਹਿਬ ਨੂੰ ਥੱਲੇ ਕਿਵੇਂ ਸੁੱਟ ਸਕਦਾ? ਚਿੜੀ ਉਸ ਤੇ ਵੀ ਅੱਗ ਬਗੂਲਾ ਹੋ ਗਈ। ਸਿੱਧਾ ਹਾਥੀ ਕੋਲੇ ਪਹੁੰਚ ਗਈ। ਉਸਨੇ ਹਾਥੀ ਨੂੰ ਕਿਹਾ, ਕੱਲ੍ਹ ਨੂੰ ਮਹਾਂਬੁੱਧ ਤੈਨੂੰ ਲੈਣ ਆਵੇ ਤਾਂ ਉਸ ਨੂੰ ਸੁੰਡ ਨਾਲ ਫੜ ਕੇ ਥੱਲੇ ਸੁੱਟ ਦੇਵੀਂ। ਹਾਥੀ ਨੇ ਵੀ ਉਸ ਕੋਲੋਂ ਕਾਰਨ ਪੁੱਛਿਆ, ਤੇ ਮੈਂ ਆਪਣੇ ਮਾਲਕ ਨਾਲ ਇਸ ਤਰ੍ਹਾਂ ਕਿਉਂ ਕਰਾਂ? ਇੱਕ ਉਹੀ ਤਾਂ ਹੈ ਜੋ ਮੇਰੀ ਦੇਖਭਾਲ ਕਰਦਾ ਏ ਤੇ ਮੈਨੂੰ ਖਾਣ ਨੂੰ ਦਿੰਦਾ ਏ। ਚਿੜੀ ਨੇ ਉਸ ਨੂੰ ਇੱਕੋ ਸਾਹ ਵਿੱਚ ਪੂਰੀ ਗੱਲ ਦੱਸਤੀ। ਮਹਾਂਬੁੱਧ ਰਾਜੇ ਨੂੰ ਥੱਲੇ ਨਹੀਂ ਸੁੱਟ ਰਿਹਾ, ਰਾਜਾ ਲੱਕੜਹਾਰੇ ਨੂੰ ਸਜ਼ਾ ਨਹੀਂ ਦੇ ਰਿਹਾ, ਲੱਕੜਹਾਰਾ ਰੁੱਖ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ। ਹੁਣ ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਹਾਥੀ ਨੇ ਵੀ ਉਸ ਨੂੰ ਸੁੰਡ ਦੇ ਫੁਕਾਰੇ ਨਾਲ ਉੱਥੋਂ ਉਡਾ ਦਿੱਤਾ। ਕਿਹਾ, ਤੇ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਇੱਕ ਨਿੱਕੇ ਜਿਹੇ ਦਾਣੇ ਲਈ ਮੈਂ ਆਪਣੇ ਮਾਲਕ ਨੂੰ ਮਾਰਾਂਗਾ? ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਮੈਂ ਆਪਣੇ ਮਹਾਂਬੁੱਧ ਨਾਲ ਇਹ ਸਲੂਕ ਕਰਾਂਗਾ। ਚਿੜੀ ਹਾਲੇ ਵੀ ਹਾਰ ਮੰਨਣ ਲਈ ਤਿਆਰ ਨਹੀਂ ਸੀ। ਉਹ ਇੱਕ ਕੀੜੀ ਕੋਲੇ ਗਈ। ਉਸ ਨੇ ਕਿਹਾ, ਤੇ ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਜਾ ਕੇ ਉਸ ਹਾਥੀ ਦੀ ਸੁੰਡ ਵਿੱਚ ਵੜ ਜਾ, ਉਸ ਦਾ ਕੰਮ ਤਮਾਮ ਕਰ ਦੇ। ਕੀੜੀ ਨੇ ਕਿਹਾ, ਤੇ ਮੈਂ ਅਜਿਹਾ ਕਿਉਂ ਕਰਾਂ? ਉਸ ਨੇ ਮੇਰਾ ਕੀ ਵਿਗਾੜਿਆ ਏ? ਉਸ ਨੇ ਤੇਰਾ ਵੀ ਕੀ ਵਿਗਾੜਿਆ ਏ? ਤੂੰ ਮੈਨੂੰ ਉਸ ਦੀ ਸੁੰਡ ਵਿੱਚ ਜਾਣ ਲਈ ਕਿਉਂ ਆਖ ਰਹੀ ਐਂ? ਚਿੜੀ ਨੇ ਉਸ ਨੂੰ ਵੀ ਆਪਣੇ ਦੁੱਖਾਂ ਦੀ ਸਾਰੀ ਕਹਾਣੀ ਸੁਣਾ ਦਿੱਤੀ। ਹਾਥੀ ਮਹਾਂਬੁੱਧ ਨੂੰ ਨਹੀਂ ਮਾਰ ਰਿਹਾ, ਮਹਾਂਬੁੱਧ ਰਾਜੇ ਨੂੰ ਥੱਲੇ ਨਹੀਂ ਸੁੱਟ ਰਿਹਾ, ਰਾਜਾ ਲੱਕੜਹਾਰੇ ਨੂੰ ਸਜ਼ਾ ਨਹੀਂ ਦੇ ਰਿਹਾ ਤੇ ਲੱਕੜਹਾਰਾ ਲੱਕੜ ਨਹੀਂ ਕੱਟ ਰਿਹਾ ਤੇ ਰੁੱਖ ਮੇਰਾ ਦਾਣਾ ਨਹੀਂ ਦੇ ਰਿਹਾ।
ਹੁਣ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਕੀੜੀ ਨੇ ਕਿਹਾ ਤੇ ਦੇਖ ਭੈਣੇ, ਮੈਨੂੰ ਬੜਾ ਕੰਮ ਏ, ਆਪਣੇ ਆਪਣੇ ਸਾਥੀਆਂ ਨਾਲ ਭੋਜਨ ਇਕੱਠਾ ਕਰ ਰਹੀ ਹਾਂ। ਮੈਨੂੰ ਮਾਫ਼ ਕਰ ਤੇ ਜਾ ਕੇ ਹੋਰ ਦਾਣਾ ਲੱਭ ਲੈ। ਹੁਣ ਤੱਕ ਜੋ ਚਿੜੀ ਸਭ ਦੇ ਤਰਲੇ ਕਰ ਰਹੀ ਸੀ, ਉਹ ਆਪਣੇ ਅਲੱਗ ਹੀ ਰੂਪ ਵਿੱਚ ਆ ਗਈ। ਉਸਨੇ ਕੀੜੀ ਨੂੰ ਕਿਹਾ ਤੇ ਅੱਛਾ, ਇਹ ਗੱਲ ਹੈ। ਦੇਖ, ਮੈਂ ਮੰਨਦੀ ਹਾਂ, ਮੈਂ ਰੁੱਖ ਦਾ ਕੁਝ ਨਹੀਂ ਵਿਗਾੜ ਸਕਦੀ, ਲੱਕੜਹਾਰੇ ਦਾ ਵੀ ਕੁਝ ਨਹੀਂ ਕਰ ਸਕਦੀ, ਰਾਜੇ ਦਾ ਵੀ ਕੁਝ ਨਹੀਂ ਵਿਗਾੜ ਸਕਦੀ, ਮਹਾਵਤ ਦਾ ਵੀ ਕੁਝ ਨਹੀਂ ਵਿਗਾੜ ਸਕਦੀ, ਮੈਂ ਹਾਥੀ ਦਾ ਵੀ ਕੁਝ ਨਹੀਂ ਵਿਗਾੜ ਸਕਦੀ। ਮੈਂ ਤੇਰੇ ਤੋਂ ਕੋਈ ਸਲਾਹ ਨਹੀਂ ਮੰਗੀ, ਮੈਂ ਤੈਨੂੰ ਇਹ ਪੁੱਛ ਨਹੀਂ ਰਹੀ, ਮੈਂ ਤੈਨੂੰ ਦੱਸ ਰਹੀ ਹਾਂ ਤੇ ਅਜਿਹਾ ਕਰ ਤਾਂ ਜੇਕਰ ਤੂੰ ਹਾਥੀ ਦੀ ਸੁੰਡ ਵਿੱਚ ਨਾ ਵੜੀ, ਮੈਂ ਤੇਰੀ ਆਪਣੀ ਚੁੰਝ ਵਿੱਚ ਦੱਬ ਕੇ ਤੇਰੀ ਖੇਡ ਖਤਮ ਕਰ ਦਾਂਗੀ। ਕੀੜੀ ਉਸ ਦੀ ਗੱਲ ਸੁਣ ਕੇ ਘਬਰਾ ਗਈ ਤੇ ਦੌੜ ਕੇ ਹਾਥੀ ਕੋਲੇ ਗਈ। ਕੀੜੀ ਨੂੰ ਦੇਖ ਕੇ ਹਾਥੀ ਡਰ ਗਿਆ। ਉਹ ਮਹਾਬਤ ਨੂੰ ਮਾਰਨ ਲਈ ਦੌੜਿਆ। ਹਾਥੀ ਨੂੰ ਭੂਸਰਿਆ ਦੇਖ ਕੇ ਮਹਾਬਤ ਵੀ ਰਾਜੇ ਨੂੰ ਥੱਲੇ ਸਿੱਟਣ ਲਈ ਰਾਜ਼ੀ ਹੋ ਗਿਆ। ਜਦੋਂ ਰਾਜਾ ਹਾਥੀ ਤੇ ਸਵਾਰ ਹੋਇਆ ਤੇ ਮਹਾਬਤ ਉਸ ਨੂੰ ਥੱਲੇ ਸਿੱਟਣ ਲੱਗਿਆ, ਤਾਂ ਉਸ ਤੋਂ ਡਰ ਕੇ ਰਾਜਾ ਲੱਕੜਹਾਰੇ ਨੂੰ ਸਜ਼ਾ ਦੇਣ ਲੱਗਿਆ। ਉਸ ਨੂੰ ਹੁਕਮ ਦਿੱਤਾ ਤੇ ਰੁੱਖ ਨੂੰ ਕੱਟ ਦੇ, ਨਹੀਂ ਤਾਂ ਸਜ਼ਾ ਮਿਲੇਗੀ। ਰਾਜੇ ਦੀ ਗੱਲ ਸੁਣ ਕੇ ਲੱਕੜਹਾਰਾ ਆਪਣੀ ਕੁਹਾੜੀ ਲੈ ਕੇ ਰੁੱਖ ਨੂੰ ਕੱਟਣ ਲਈ ਅੱਗੇ ਵਧਿਆ। ਰੁੱਖ ਨੇ ਦੂਰੋਂ ਹੀ ਦੇਖ ਲਿਆ ਤੇ ਲੱਕੜਹਾਰਾ ਕੁਹਾੜੀ ਲੈ ਕੇ ਉਸ ਦੇ ਵੱਲ ਹੀ ਵਧ ਰਿਹਾ ਏ। ਰੁੱਖ ਘਬਰਾ ਗਿਆ ਤੇ ਬੋਲਿਆ, ਭਾਈ ਲੱਕੜਹਾਰੇ, ਇੱਥੇ ਹੀ ਰੁਕ ਜਾ, ਮੈਂ ਹੁਣੀ ਐਸੇ ਟਾਈਮ ਇਸ ਵਿਚਾਰੀ ਚਿੜੀ ਦਾ ਦਾਣਾ ਹੁਣੀ ਦੇ ਦੇਣਾ। ਸੋ ਦੋਸਤੋ, ਇਹ ਨਿੱਕੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਹੈ, ਸਾਨੂੰ ਕਦੇ ਵੀ ਆਪਣੀ ਤਾਕਤ ਨੂੰ ਘੱਟ ਨਹੀਂ ਨਾਪਣਾ ਚਾਹੀਦਾ। ਬਹੁਤੇ ਲੋਕਾਂ ਨੂੰ ਲੱਗਦਾ ਏ ਤੇ ਸਾਡੇ ਕੋਲੇ ਹੈ ਹੀ ਕੀ, ਮੈਂ ਤਾਂ ਕਮਜ਼ੋਰ ਹਾਂ, ਮੇਰੇ ਕੋਲੋਂ ਕੁਝ ਹੋਣਾ ਹੀ ਨਹੀਂ। ਸੋ ਇੱਕ ਗੱਲ ਯਾਦ ਰੱਖੋ, ਤੁਹਾਨੂੰ ਆਪਣੀ ਲੜਾਈ ਆਪ ਹੀ ਲੜਨੀ ਪਵੇਗੀ। ਆਪਣੀ ਜ਼ਿੰਦਗੀ ਦੀ ਕਮਾਨ ਨੂੰ ਆਪਣੇ ਹੱਥ ਵਿੱਚ ਹੀ ਲੈਣਾ ਪਵੇਗਾ। ਜੇਕਰ ਤੁਹਾਨੂੰ ਲੱਗਦਾ ਏ ਤੇ ਤੁਸੀਂ ਕਮਜ਼ੋਰ ਹੋ, ਤੁਹਾਡੇ ਕੋਲੇ ਤਾਕਤ ਨਹੀਂ ਹੈ ਜਾਂ ਤੁਹਾਡੇ ਕੋਲੇ ਸਾਧਨ ਸੀਮਤ ਨੇ, ਤਾਂ ਆਪਣਾ ਦਿਮਾਗ ਲਗਾਓ, ਘੜੀ ਨਾਲ ਘੜੀ ਜੋੜਨਾ ਸ਼ੁਰੂ ਕਰੋ। ਕਿਤੇ ਨਾ ਕਿਤੇ ਤੁਹਾਡਾ ਦਿਮਾਗ ਤੁਹਾਨੂੰ ਉੱਥੇ ਲੈ ਜਾਵੇਗਾ ਜਿੱਥੇ ਉਸ ਸਮੱਸਿਆ ਦਾ ਹੱਲ ਲੁਕਿਆ ਹੋਇਆ ਹੈ। ਸੋ ਹਮੇਸ਼ਾ ਯਾਦ ਰੱਖੋ, ਜੇਕਰ ਤੁਸੀਂ ਚੰਗਾ ਸੁਣ ਰਹੇ ਹੋ, ਤੁਸੀਂ ਸ਼ਾਇਰੀ ਸੰਸਾਰ ਸੁਣ ਰਹੇ ਹੋ। ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਲਈ। ਆਪਣਾ ਖਿਆਲ ਰੱਖੋ। ਧੰਨਵਾਦ।